ਉਹਨਾਂ ਤੋਂ ਉੱਤੇ ਆਪਾਂ ਨੂੰ ਕੋਈ ਕਮੇਡੀਅਨ ਅੱਜ ਤੱਕ ਲੱਗਿਆ ਨਹੀਂ ਸੀ।
ਵਾਕਈ ਜੀ, ਭੱਲਾ ਸਾਹਿਬ ਨੇ ਜੋ ਸਾਡੀ ਇੰਡਸਟਰੀ ਨੂੰ ਦਿੱਤਾ ਨਾ, ਉਹ ਇੰਡਸਟਰੀ ਕਦੀ ਭੁੱਲ ਹੀ ਨਹੀਂ ਸਕਦੀ। ਕਾਫੀ ਸਾਰੇ ਜਿਹੜੇ ਸਟੇਜ ਸ਼ੋਜ਼ ਜਿਹੜੇ ਨੇ, ਅਸੀਂ ਇਕੱਠੇ ਭੱਲਾ ਸਾਹਿਬ ਦੇ ਨਾਲ ਕਰਦੇ ਰਹੇ ਹਾਂ।
ਫਿਰ ਚਾਚਾ ਰੌਣਕੀ ਰਾਮ ਦਾ ਫੋਨ ਆਇਆ, ਪਤਾ ਲੱਗਾ ਭੱਲਾ ਸਾਹਿਬ ਚਲੇ ਗਏ। ਭੱਲਾ ਸਾਹਿਬ ਲਫ਼ਜ਼ ਹਿੰਦੀ ਦੇ ਵੱਡੇ ਵੱਡੇ ਐਕਟਰਾਂ ਦੀ ਕਿਤੇ ਡੈਥ ਹੋ ਜਾਂਦੀ ਨੇ, ਕਹਿੰਦੇ ਉਹਦੀ ਡੈਥ ਹੋ ਗਈ, ਉਹਦੀ ਡੈਥ ਹੋ ਗਈ, ਪਰ ਭੱਲਾ ਸਾਹਿਬ ਨੇ ਜਿਹੜਾ ਨਾਂ ਕਮਾਇਆ ਆਪਾਂ ਭੁੱਲ ਨਹੀਂ।
ਸਾਡੇ ਨਾਲ ਫੋਨ ਲਾਈਨ ਤੇ ਅ, ਸ਼ੁਗਲੀ ਜੁਗਲੀ ਜੀ ਅ, ਜੁੜ ਚੁੱਕੇ ਨੇ। ਅ, ਸਰ, ਅੱਜ ਇੰਡਸਟਰੀ ਤੋਂ ਮੰਦਭਾਗੀ ਖਬਰ ਆਈ ਹੈ ਕਿ ਅਦਾਕਾਰ Jaswinder Bhalla ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਨੇ। Chhankata ਿਆਂ ਦੇ ਦੌਰ ਦੀ ਜੇਕਰ ਗੱਲ ਕਰੀਏ ਤੇ ਉਸ ਸਮੇਂ ਅ, ਸ਼ੁਰੂਆਤੀ ਦੌਰ 'ਚ ਤੁਸੀਂ ਅ, ਵੀ ਚੰਗਾ ਦੋਸਤਾਨਾ ਉਹਨਾਂ ਦੇ ਨਾਲ ਰਿਹਾ, ਲੇਕਿਨ ਅਸੀਂ ਬੇਵਕਤੀ ਮੌਤ ਜਿਹੜੀ ਭੱਲਾ ਸਾਹਿਬ ਦੀ ਹੋਈ ਹੈ, ਸਮੇਂ ਤੋਂ ਪਹਿਲਾਂ ਚਲੇ ਜਾਣਾ, ਔਰ ਲੋਕ ਉਹਨਾਂ ਨੂੰ ਬਹੁਤ ਪਿਆਰ ਕਰਦੇ ਨੇ। ਜਿੱਥੇ ਜਿੱਥੇ ਵੀ ਪੰਜਾਬੀ ਵਸਦੇ ਨੇ, ਅੱਜ ਉੱਥੇ ਸੋਗ ਦੀ ਲਹਿਰ ਚੱਲ ਰਹੀ ਹੈ। ਅ, ਬੜੀ ਮੰਦਭਾਗੀ ਖਬਰ ਹੈ। ਅ, ਤੁਹਾਡਾ ਉਹਨਾਂ ਦੇ ਬਾਰੇ ਕੀ ਕਹਿਣਾ?
ਹੈਲੋ।
ਹਾਂਜੀ ਹਾਂਜੀ ਸਰ।
ਹਾਂਜੀ, ਅੱਜ ਸਵੇਰੇ ਉੱਠਦੇ ਹੀ ਖਬਰ ਮਿਲੀ, ਬਸ ਕੀ ਕਹਿ ਸਕਦੇ ਹਾਂ, ਮਤਲਬ ਸ- ਬਿਆਨ ਨਹੀਂ ਕਰ ਸਕਦੇ ਕਿ ਆਪਣਾ ਫਿਲਮ ਇੰਡਸਟਰੀ ਨੂੰ ਕਿੰਨਾ ਲਾਸ ਹੋਇਆ।
ਜੀ।
ਉਹਨਾਂ ਤੋਂ ਉੱਤੇ ਆਪਾਂ ਨੂੰ ਕੋਈ ਕਮੇਡੀਅਨ ਅੱਜ ਤੱਕ ਲੱਗਿਆ ਨਹੀਂ ਸੀ।
ਵਾਕਈ ਜੀ, ਭੱਲਾ ਸਾਹਿਬ ਨੇ ਜੋ ਸਾਡੀ ਇੰਡਸਟਰੀ ਨੂੰ ਦਿੱਤਾ ਨਾ, ਉਹ ਇੰਡਸਟਰੀ ਕਦੀ ਭੁੱਲ ਹੀ ਨਹੀਂ ਸਕਦੀ। ਜੋ ਉਹਨਾਂ ਨੇ ਫਿਲਮਾਂ ਦੇ ਵਿੱਚ ਕਿਰਦਾਰ ਕੀਤੇ ਨੇ, ਜੋ ਉਹਨਾਂ ਨੇ ਸਟਾਰ ਦਿੱਤੇ, ਆਪਾਂ ਕਾਫੀ ਸਾਰੇ ਜਿਹੜੇ ਸਟੇਜ ਸ਼ੋਜ਼ ਜਿਹੜੇ ਨੇ, ਅਸੀਂ ਇਕੱਠੇ ਭੱਲਾ ਸਾਹਿਬ ਦੇ ਨਾਲ ਕਰਦੇ ਰਹੇ ਹਾਂ। ਕਾਫੀ ਆਪਾਂ ਸ਼ੋਜ਼ ਕੀਤੇ। ਚਾਚਾ ਰੌਣਕੀ ਰਾਮ ਜੀ ਨਾਲ ਅਸੀਂ ਜਾਂਦੇ ਸੀਗੇ ਸਟੇਜ ਸ਼ੋਜ਼ 'ਤੇ, ਅਤੇ ਭੱਲਾ ਸਾਹਿਬ ਵੀ ਉੱਥੇ ਹੁੰਦੇ ਸੀਗੇ, ਅਤੇ ਬਹੁਤ ਜ਼ਿਆਦਾ ਵਾਕਈ ਅਫਸੋਸ ਹੋਇਆ ਕਿ ਆਪਾਂ ਬੜੀ ਸਾਂਝ ਸੀ ਸਾਡੀ ਉਹਨਾਂ ਨਾਲ, ਗੱਲਬਾਤ ਵੀ ਹੁੰਦੀ ਰਹਿੰਦੀ ਸੀਗੀ। ਅਤੇ।
ਸਵੇਰੇ ਓਮ ਗੌਰੀਦੱਤ ਸ਼ਰਮਾ ਜੀ ਦਾ ਫੋਨ ਆਇਆ, ਬੜੇ ਵੱਡੇ ਦੂਰਦਰਸ਼ਨ ਦੇ ਡਾਇਰੈਕਟਰ ਵੀ ਪਤਾ ਕੀ ਕਹਿ ਰਹੇ ਸੀ, ਪਤਾ ਲੱਗਾ ਭੱਲਾ ਸਾਹਿਬ ਚਲੇ ਗਏ। ਫਿਰ ਚਾਚਾ ਰੌਣਕੀ ਰਾਮ ਦਾ ਫੋਨ ਆਇਆ, ਪਤਾ ਲੱਗਾ ਭੱਲਾ ਸਾਹਿਬ ਚਲੇ ਗਏ। ਭੱਲਾ ਸਾਹਿਬ ਲਫ਼ਜ਼ ਹਿੰਦੀ ਦੇ ਵੱਡੇ ਵੱਡੇ ਐਕਟਰਾਂ ਦੀ ਕਿਤੇ ਡੈਥ ਹੋ ਜਾਂਦੀ ਨੇ, ਕਹਿੰਦੇ ਉਹਦੀ ਡੈਥ ਹੋ ਗਈ, ਉਹਦੀ ਡੈਥ ਹੋ ਗਈ, ਪਰ ਭੱਲਾ ਸਾਹਿਬ ਨੇ ਜਿਹੜਾ ਨਾਂ ਕਮਾਇਆ ਆਪਾਂ ਭੁੱਲ ਨਹੀਂ ਸਕਦੇ। ਠੀਕ ਹੈ ਜੀ, ਬਸ ਇਸ ਤੋਂ ਜ਼ਿਆਦਾ ਨਾ ਗੱਲ ਨਹੀਂ ਕੀਤੀ ਜਾਣੀ, ਸੌਰੀ। ਓਕੇ ਜੀ।